ਥਾਣਾ ਬਿਲਗਾ ਦੀ ਪੁਲਿਸ ਵੱਲੋਂ 490 ਗ੍ਰਾਮ ਹੈਰੋਇਨ ਸਮੇਤ ਇੱਕ ਕੀਤਾ ਕਾਬੂ। શ્રી ਸਰਵਣ ਸਿੰਘ ਬੱਲ, ਪੀਪੀਐਸਓ ਪੁਲਿਸ ਕਪਤਾਨ, ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ। ਥਾਣਾ ਬਿਲਗਾ ਦੇ ਇੰਸਪੈਕਟਰ ਪਲਵਿੰਦਰ ਸਿੰਘ ਮੁਖ ਅਫਸਰ ਥਾਣਾ ਬਿਲਗਾ ਦੀ ਟੀਮ ਵੱਲੋਂ ਦੌਰਾਨੇ ਤਫ਼ਤੀਸ਼ ਦੋਸ਼ੀ ਕੋਲੋਂ 490 ਗ੍ਰਾਮ ਹੈਰੋਇਨ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ શ્રી ਸਰਵਣ ਸਿੰਘ ਬੱਲ, ਉਪ ਪੁਲਿਸ ਕਪਤਾਨ, ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਦੋ ਦੋਸ਼ੀ ਕੁਲਵਿੰਦਰ ਕੌਰ ਪਤਨੀ ਲੇਟ ਮੇਜਰ ਸਿੰਘ ਅਤੇ ਲਖਵੀਰ ਸਿੰਘ ਉਰਫ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਪਿੰਡ ਕੰਦੋਲਾ ਖੁਰਦ ਪਾਸੋਂ ਕੁੱਲ 112 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ ਇਨ੍ਹਾਂ ਦੋਸ਼ੀਆਂ ਨੇ ਆਪਣੀ ਪੁਛ ਗਿਛ ਵਿੱਚ ਦੱਸਿਆ ਸੀ ਕਿ ਇਹ ਨਸ਼ਾਓ ਵਿਜੇ ਕੁਮਾਰ ਉਰਫ ਲੱड्डू ਪੁੱਤਰ ਜਗਦੀਸ਼ ਕੁਮਾਰ ਉਰਫ ਜਗਦੇਵ ਸਿੰਘ ਵਾਸੀ ਮਕਾਨ ਨੰਬਰ 50 ਗਲੀ ਨੰਬਰ 2 ਹਰਦਿਆਲ ਨਗਰ ਥਾਣਾ ਡਿਵੀਜ਼ਨ ਨੰਬਰ 8 ਜਲੰਧਰ ਪਾਸੋਂ ਲੈ ਕੇ ਆਏ ਸਨ ਉਕਤ ਵਿਜੇ ਕੁਮਾਰ ਕੇਂਦਰੀ ਜੇਲ ਕਪੂਰਥਲਾ ਵਿਖੇ ਬੰਦ ਸੀ ਜਿਸ ਤੇ ਇਨਸਪੈਕਟਰ ਪਲਵਿੰਦਰ ਸਿੰਘ ਮੁਖ ਅਫਸਰ ਥਾਣਾ ਬਿਲਗਾਦੀ ਟੀਮ ਵੱਲੋਂ ਉਕਤ ਵਿਜੇ ਕੁਮਾਰ ਦੋਸ਼ੀ ਨੂੰ ਪ੍ਰੋਡਕਸ਼ਨ ਵਰੰਟ ਪਰ ਕੇਂਦਰੀ ਜੇਲ ਕਪੂਰਥਲਾ ਤੋਂ ਲਿਆ ਕੇ ਮਿਤੀ 15 April 2025 ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਸ ਨੇ ਆਪਣੀ ਪੁਛਗਿਛ ਵਿੱਚ ਦੱਸਿਆ ਕਿ ਜੋ ਹੈਰੋਇਨ ਕੁਲਵਿੰਦਰ ਕੌਰ ਪਤਨੀ ਲੇਟ ਮੇਜਰ ਸਿੰਘ ਵਾਸੀ ਪਿੰਡ ਕੰਦੋਲਾ ਖੁਰਦ ਥਾਣਾ ਬਿਲਗਾ ਜਿਸ ਦੀ ਹੁਣ ਉਸ ਨਾਲ ਸ਼ਾਦੀ ਹੋ ਚੁੱਕੀ ਹੈ ਅਤੇ ਉਸ ਦਾ ਸੰਡੂ ਲਖਵੀਰ ਸਿੰਘ ਉਰਫ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਕੰਦੋਲਾ ਖੁਰਦ थाना ਬਿਲਗਾ ਪਾਸੋਂ ਬਰਾਮਦ ਹੋਈ ਸੀ ਉਹ ਉਸ ਨੇ ਹੀ ਉਹਨਾਂ ਨੂੰ ਵੇਚਣ ਲਈ ਦਿੱਤੀ ਸੀ ਅਤੇ ਬਾਕੀ ਦੀ ਹੈਰੋਇਨ ਉਹ ਆਪਣੇ ਸੰਡੂ ਲਖਵੀਰ ਸਿੰਘ ਦੇ ਘਰ ਤੋਂ ਬਰਾਮਦ ਕਰਵਾ ਸਕਦਾ ਹੈ ਜਿਸ ਤੇ ਇੰਸਪੈਕਟਰ ਪਲਵਿੰਦਰ ਸਿੰਘ ਮੁਖ ਅਫਸਰ थाना ਬਿਲਗਾ ਅਤੇ ਉਹਨਾਂ ਦੀ ਟੀਮ ਵੱਲੋਂ ਦੋਸ਼ੀ ਵਿਜੇ ਕੁਮਾਰ ਉਰਫ ਲੱड्डੂ ਦੀ ਨਿਸ਼ਾਨਦੇਹੀ ਪਰ ਉਸ ਦੇ ਸੰਡੂ ਲਖਵੀਰ ਸਿੰਘ ਪੁੱਤਰ ਮੋਹਨ ਸਿੰਘ ਦੇ ਘਰ ਤੋਂ 490 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ एपी न्यूज़ पंजाबी ਲਈ ਬਿਲਗਾ ਤੋਂ ਵਿਜੇ 바ਵਾ ਨਾਲ ਦਵਿੰਦਰ ਜੋਹਲ ਦੀ ਖਾਸ ਰਿਪੋਰਟ ਅ ਸ਼੍ਰੀ ਜਵਿੰਦਰ ਸਿੰਘ ਵਰਕ ਐਸਐਸਪੀ ਡਾਟੀਜੀ ਦੇ ਦਸ਼ਾ ਨਿਰਦੇਸ਼ ਤੇ ਰਹਿਤ ਜਿਹੜੀਆਂ ਵੱਲੋਂ ਮਹਿਨ ਚਲਾਈ ਗਈ ਨਸ਼ਿਆਂ ਦੇ ਵਿਰੁੱਧ ਉਹਨੋਂ ਦੋ ਸਫਲਤਾ ਮਿਲੀ ਜਦੋਂ ਐਸਐਚਓ ਬਿਲਗਾ ਤੇ ਉਸ ਦੀ ਟੀਮ ਵੱਲੋਂ ਇੱਕ ਐਫਆਈਆਰ ਨੰਬਰ 22/25 ਦਰਜ ਕੀਤੀ ਗਈ ਸੀ ਉਸ ਬੰਦ ਵਿੱਚ ਬੈਕਵਰਡ ਤੇ ਫਾਰਵਰਡ ਲਿੰਕਸ ਨੂੰ ਜਿਹੜਾ ਸੀ ਉਹ ਅ ਟੈਕਨੀਕਲ ਧੱਗ ਨਾਲ ਅਤੇ ਉਸੇ ਦੇ ਆਧਾਰ ਦੇ ਉੱਤੇ ਕੰਮ ਕੀਤਾ ਗਿਆ ਜੋ ਇਹ ਇਹ ਬੈਕਵਰਡ ਲਿੰਕ ਜਿਹੜੇ ਸੀ ਤੇ ਪਿੰਡ ਕੰਦੋਲਾ ਦੇ ਵਿੱਚ ਜਿਹੜਾ ਸੀ ਉੱਥੇ ਐਸਆਰ ਜਰਜ ਹੋਈ ਸੀ ਤੇ ਜਿਹੜਾ ਵਿਅਕਤੀ ਸੀ ਇਹ ਕੇਂਦਰੀ ਸੇਲ ਕਪੂਰਥਲਾ ਦੇ ਵਿੱਚ ਅ ਜਿਹੜਾ ਮਾੜਾ ਅਨਸਰ ਸੀ ਕਾਫੀ ਇਹਦੇ ਤੇ ਤਕਰੀਬਨ ਜਿਹੜੇ ਆ 12 ਬਕਰਮੇ ਦਰਜ ਨੇ ਵਿਜੇ ਕੁਮਾਰ ਉਸ ਲੱਡੂ ਇਹ ਜਲੰਧਰ ਦਾ ਰਹਿਣ ਵਾਲਾ ਸੀ ਤੇ ਇਹ ਇਨਫੋਰਮੇਸ਼ਨ ਆਈ ਸੀ ਵੀ ਇਹਦੇ ਕੋਲ ਜਿਹੜਾ ਸੀ ਉਹ ਕਸ਼ਗੇਜ ਦੇ ਵਿੱਚ ਵੀ ਕਰੀਬ 490 ਗ੍ਰਾਮ ਜਿਹੜੀ ਆ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਹਿਰੋਇਨ ਆ ਉਹ ਨੰਦੂਲੇ ਪਿੰਡ ਦੇ ਵਿੱਚ ਜਿਹੜੀ ਖੁਰਦ ਦੇ ਵਿੱਚ ਲੁਕਾਸ਼ ਪਾ ਕੇ ਰੱਖੀ ਹੋਈ ਆ ਤੋਂ ਇਨਫੋਰਮੇਸ਼ਨ ਜਿਹੜੀ ਬੜੀ ਪੁਖਤਾ ਸੀ ਤੇ ਜਦੋਂ ਇਹ ਦਰਾਂ ਨੇ ਪੁਲਿਸ ਟੀਮਾਂ ਦੇ ਨੂੰ ਲਿਆਂਦਾ ਗਿਆ ਤੇ ਇਹ ਬਰਾਮਦ ਕੀਤੀ ਗਈ ਰਹੀਆਂ ਤੇ ਇਹਦੇ ਤੇ ਜੋ ਕਾਨੂੰਨਸਰ ਕਾਰਵਾਈ ਕਰਕੇ ਤੇ ਇਹਨੂੰ ਜੇਲ੍ਹ ਭੇਜਿਆ ਸਰ ਇਹਦੇ ਜਿਹੜਾ ਐਫ ਆਈ ਆਰ ਦੇ ਵਿੱਚ ਆਲਰੇਡੀ ਦੋ ਦੋਸ਼ੀ ਅਸੀਂ ਜਿਹੜੇ ਉਹ ਗ੍ਰਸਤਾਰ ਕਰ ਚੁੱਕੇ ਹਾਂ ਤੀਸਰਾ ਦੋਸ਼ੀ ਇਹ ਸੀ ਵਿਜੇ ਕੁਮਾਰ ਲੱਡੂ ਤੇ ਇਹ ਜਿਹੜੀ ਸੀ ਇਹਦੇ ਚ ਫਰਦਰ ਇੱਕ ਬੰਦਾ ਹੋਰ ਜਿਹੜਾ ਜਲੰਧਰ ਦਾ ਹੀ ਤੇਜ ਹੋਇਆ ਉਹਦੇ ਤੇ ਵੀ ਇਨਵੈਸਟੀਗੇਸ਼ਨ ਦੇ ਅਨੁਸਾਰ ਅੱਗੇ ਜਦੋਂ ਵਾਦਾ ਕਰਦਾ ਹੋਇਆ ਕਾਨੂੰਨ ਸਰ ਕਰਵਾਇਆ ਜਾਂਦਾ ਤੇ ਇਹ ਮੋਸਟਲੀ ਇਹ ਤੇ ਐਂਡੀ ਦੇ ਹੀ ਮੁਕਰਮੇ ਦਾਜਾ ਇਹ ਬਲੋਂਗ ਕਰਦਾ ਸਿਟੀ ਜਲੰਧਰ ਨੂੰ ਬਲੋਂਗ ਕਰਦਾ ਇਸ ਕਰਕੇ ਉੱਥੇ ਇਹ ਕੰਮ ਧੰਦਾ ਕਰਦਾ ਸੀ ਇਹ ਜਿਹੜੀ ਇੱਥੇ ਵੇਚਣ ਵਾਸਤੇ ਵੀ ਲਿਆਂਦੀ ਸੀ ਆਪਣੇ ਬਿਲਗਾ ਏਰੀਆ ਦੇ ਵਿੱਚ ਉੱਥੋਂ ਹੀ ਲੈ ਕੇ ਆਇਆ ਸੀ ਜਿਹੜੇ ਤੋਂ ਕੰਡੋਲਾ ਖੁਰਦੇ ਰਹਿਣ ਵਾਲੇ ਨੇ ਦੋਨੋਂ ਹੀ ਬਿਲਗਾ ਥਾਣੇ ਦੇ ਵਿੱਚ ਉਹ ਉਹਨਾਂ ਪਾਸੋਂ ਵੀ 100 12 ਗ੍ਰਾਮ ਜਿਹੜੀ ਸੀ ਉਹ ਹਿਰੋਇਨ ਬਰਾਮਦ ਕੀਤੀ ਸੀ ਉਹ ਅਲੱਗ ਹੈ ਇਹ ਜਿਹੜਾ ਅਸੀਂ ਐਫ ਆਈ ਆਰ ਇੱਕਾ ਉਸ ਤੋਂ ਬਾਅਦਾਂ ਜਦੋਂ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਵੀ ਜਦੋਂ ਅਸੀਂ ਕਿਸੇ ਵੀ ਵਿਅਕਤੀ ਨੂੰ ਫੜਦੇ ਹਾਂ ਤੇ ਉਹਦੇ ਜਿਹੜੇ 29 ਐਨਡੀਪੀ ਸੈਕਟਰ ਦੇ ਤਹਿਤ ਕਾਰਵਾਈ ਕਰਦੇ ਆ ਉਹ ਉਹਨਾਂ ਦੀ ਕਸ਼ਟ ਇਸ ਵਿੱਚ ਟੀਨ ਨਾ ਹੈਗਾ ਨਾਮ ਦਾ ਜੋ ਐਸ ਇਹ ਉਹ ਸਫਲਤਾ ਜਿਹੜੀ ਹੈ ਬਿਲਗਾ ਪੁਲਿਸ ਨੂੰ ਮਿਲੀ ਹੈਗੀ ਆ ਤੇ ਇਹ ਸਾਡੀ ਕਮਰਸ਼ੀਅਲ ਕਰਦੀ ਹੈ 490 ਗ੍ਰਾਮ ਤੇ ਇਹਦੇ ਇਹ ਜਗਾ ਕੰਮ ਪੁਲਿਸ ਲੋ ਜਿਹੜਾ ਬਿਲਗਾ ਦਿਸਣਾ ਉਹ ਤੇ ਕੰਮ ਦਾ ਜਿਹੜਾ ਐਫ ਆਈ ਆਰ ਦਰਜ ਹੈ ਕੰਬੀਨੇਸ਼ਨ ਤਦਾਈ ਦਾ ਜਿਹੜਾ ਸੀ ਉਹ ਨਸ਼ਾ ਵੇਚਣਾ ਸੀ ਇਹਦੀ ਵੈਰੀਫਾਈ ਕੀਤੀ ਜਾਊਗੀ ਹੁਣ ਫਰਕ ਪਈ ਹੋਈ ਤੇ ਉਹ ਅਨੁਸਾਰ ਜਿਹੜਾ ਠਾਠਫ ਦਾ ਕੇਸ ਜਿਹੜਾ ਵਾ ਕਪੀਟਨ ਫੋਰਟ ਦਿੱਲੀ ਵੱਲੋਂ ਜਿਹੜਾ ਉੱਥੇ ਹੈਗੇ ਉਹ ਉੱਥੇ ਤਿਆਰ ਕਰਕੇ ਭੇਜਿਆ ਜਾਵੇ ਕਿੰਨੇ ਇਹਦਾ 2 ਦਿਨ ਦਾ ਹੁਣ ਸਾਡੇ ਕੋਲ ਪੀਸਮੈਂਟ ਹੈਗਾ ਜੇ ਫਰਦਰ ਜ਼ਰੂਰਤ ਪਈ ਤੇ ਹੋਰ ਲੈ ਜਾਏਗੇ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ